ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ, ਅੱਗੇ ਟਰੱਕ ਲੱਗੇ ਹੋਣ ਕਰਕੇ ਉਹਨੂੰ ਦਿਖਿਆ ਨਹੀਂ, ਇਹ ਪੱਥਰ 'ਚ ਵੱਜ ਗਿਆ ਤੇ ਪੱਥਰ 'ਚ ਵੱਜ ਗਿਆ। ਅੱਗੇ ਟਰੱਕ ਖੜਾ ਸੀ, ਟਰੱਕ ਦੇ ਵਿੱਚ ਵੱਜਣਾ ਮੈਨੂੰ ਪਤਾ ਲੱਗਾ ਹੈ ਕਿ ਬੰਦਿਆਂ ਕੋ ਵੀ ਉਹਦੀ ਵਿਚਾਰੇ ਦੀ ਡੈਥ ਹੋ ਗਈ। ਕੱਲਾ ਕੱਲਾ ਭਰਾ ਦੋ ਭੈਣਾਂ ਦਾ ਤੇ ਡੇਢ ਮਹੀਨੇ ਤੱਕ ਉਹਨੇ ਕੈਨੇਡਾ ਚੱਲ ਜਾਣਾ ਸੀ। ਬਹੁਤ ਮਾੜੀ ਗੱਲ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਥੇ ਇਨਕਰੋਚਮੈਂਟ ਆ, ਟਰੱਕਾਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ, ਕੋਈ ਪੁਲਿਸ ਵਾਲਾ ਪ੍ਰਸ਼ਾਸਨ ਨੇ ਇਹਨਾਂ ਨੂੰ ਡੱਕਦਾ ਜੇ।
ਇਹਦਾ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਵੀ ਇਹ ਮੁਲਾਜ਼ਮ ਸੀ ਕਿ ਲਾਪਤਾ ਜਾ ਰਿਹਾ ਕੋਈ।
ਖੰਨਾ ਪੇਪਰ ਮਿਲ ਵਾਲਿਆਂ ਦੇ।
ਅੰਗਰੇਜ਼ ਸਿੰਘ ਮੇਰਾ ਨਾਮ ਹੈ ਜੀ, ਮੇਰੀ ਇੱਥੇ ਪਾਲਮ ਵਿਹਾਰ 'ਚ ਰਿਹਾਇਸ਼ ਆ। ਅਸੀਂ ਤਿੰਨ ਸਾਲ ਤੋਂ ਲਗਾਤਾਰ ਡੀਜੀਪੀ ਨੂੰ, ਮੁੱਖ ਮੰਤਰੀ ਨੂੰ ਲੈਟਰਾਂ ਦੇ ਚੁੱਕੇ ਹਟ ਗਏ ਆ, ਕਮਿਸ਼ਨਰ ਸਾਹਿਬ ਦੇ ਪੇਸ਼ ਵੀ ਹੋਏ ਆ, ਪਰ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ। ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਇੱਥੇ ਹੁੰਦਾ।
ਇਹ ਟਰੱਕਾਂ ਵਾਲੇ ਹਟਦੇ
ਇੱਕ ਖੁਦ ਐਸਆਈ ਦਸ ਦਿਨ ਪਹਿਲਾਂ ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਇੱਥੇ ਹੀ ਥਾਣੇ ਲੱਗਾ, ਉਹਨੇ ਵੀ ਕੋਈ ਕੰਪਲੇ- ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ। ਵੇਖੋ ਇਹ ਸਕਾਰਪੀਓ ਤੇ ਜੀ।
ਸਰ, ਉਹ ਬੰਦਾ ਕਿਹਦੇ ਤੇ ਸੀ ਜਿੱਦਾਂ ਹੋਇਆ ਜੀ? ਸਕੋਰਪੀਓ ਤੇ ਸੀ?
ਹਾਂਜੀ।
ਕੀ ਮੰਗ ਕੀ ਕਰਦੇ ਸਰ ਇਸ ਤਰ੍ਹਾਂ ਦਾ?
ਮੰਗ ਇਹਦਾ ਟਰੱਕ ਇੱਥੋਂ ਹਟਾਏ ਜਾਣ, ਲੋਕਾਂ ਦੀ ਜਾਨ ਬਚਾਈ ਜਾਵੇ। ਦੇਖੋ ਕਿੰਨਾ ਇਹਨਾਂ ਗੰਦ ਪਿਆ, ਨਾ ਇੱਥੇ ਸੜਕ ਸਾਫ਼ ਹੁੰਦੀ ਆ, ਇੰਨਾ ਧੂਲ ਉੱਡਦੀ ਆ।
ਇਹ ਜੇ ਕਿਹੜੀ ਜਗ੍ਹਾ ਹੈ ਸਰ ਜਿੱਥੇ?
ਇਹ ਇਹ ਪਾਲਮ ਵਿਹਾਰ ਆ ਜੀ, ਮਜੀਠਾ ਰੋਡ ਬਾਈਪਾਸ ਆ, ਖੰਨਾ ਪੇਪਰ ਮਿਲ ਦੇ ਸਾਹਮਣੇ।
ਮਜੀਠਾ ਰੋਡ ਬਾਈਪਾਸ ਆ ਜੀ।
ਖੰਨਾ ਪੇਪਰ ਮਿਲ ਵਾਲਿਆਂ ਨੂੰ ਕਿਹਾ, ਖੰਨਾ ਪੇਪਰ ਮਿਲ ਵਾਲਿਆਂ ਦੇ ਵੀ ਸਾਡਾ ਕੋਈ ਕਸੂਰ ਨਹੀਂ, ਸਾਡੇ ਅੰਦਰ ਪਾਰਕਿੰਗ ਆ। ਇਹ ਟਰਾਂਸਪੋਰਟਰ ਜਾਣ ਬੁੱਝ ਕੇ।
ਕੀ ਸਮਝਦੇ, ਡੀਜੀਪੀ ਨੂੰ ਵੀ ਤੁਹਾਡੇ ਵੱਲੋਂ ਕੰਪਲੇਂਟਾਂ ਕਿ ਫਿਰ ਵੀ ਇੱਥੋਂ ਤੱਕ ਕਾਰਵਾਈ ਨਹੀਂ ਹੁੰਦੀ, ਕੀ ਸਮਝਦੇ ਹੋ ਜੀ, ਕਿਹਦੇ ਨਾਲ ਕੀ ਸਮਝਦੇ ਹੋ ਜੀ?
ਫਿਰ ਨਲਾਇਕੀ ਪੁਲਿਸ ਦੀ ਨਲਾਇਕੀ ਸਮਝਦੇ ਹਾਂ ਜੀ ਅਸੀਂ ਅਸੀਂ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹਾਂ। ਦੇਖੋ ਮੁੱਖ ਮੰਤਰੀ ਤੱਕ ਵੀ ਦਰਖਾਸਤਾਂ ਦੇ ਚੁੱਕੇ ਅਸੀਂ ਅਸੀਂ ਤਿੰਨ ਸਾਲ ਤੋਂ ਲੱਗੇ ਹਾਂ, ਸਾਰਾ ਮਹੱਲਾ ਤਿੰਨ ਸਾਲ ਤੋਂ, ਅਜੇ ਤੱਕ ਸੁਣਵਾਈ ਨਹੀਂ ਹੋਈ। ਇਹ ਵੇਖੋ ਅਜੇ ਤੱਕ ਇੱਕ ਟਰੱਕ ਹਟਾ ਨਹੀਂ ਸਕਿਆ ਹੁਣ, ਇਹ ਅਜੇ ਤੱਕ ਇਹਨਾਂ ਦਾ ਕੋਈ ਚਲਾਨ ਵੀ ਨਹੀਂ ਕੱਟ ਸਕੇ।
ਤੁਸੀਂ ਇਹ ਦੇਖੋ, ਐਡਾ ਐਕਸੀਡੈਂਟ ਹੋ ਗਿਆ, ਅਜੇ ਤੱਕ ਨਹੀਂ ਟਰੱਕ ਹਟੇ।
ਕੀ ਸਮਝਦੇ ਅੱਜ ਕਾਫੀ ਹਾਦਸੇ ਹੋ ਚੁੱਕੇ ਆ, ਹਾਦਸੇ ਦਾ ਕਾਰਨ ਕੀ ਕੀ ਸਮਝਦੇ ਹੋ ਤੁਸੀਂ?
ਹਾਂਜੀ,
ਕੀ ਸਮਝਦੇ, ਅੱਜ ਵੀ ਹਾਦਸਾ, ਅੱਗੇ ਵੀ ਕਾਫੀ ਹਾਦਸੇ, ਕੀ ਸਮਝਦੇ ਕਿਉਂ ਨਹੀਂ?
ਉਹ ਤਾਂ ਹੁਣ ਨਹੀਂ, ਹੁਣ ਇਹਨਾਂ ਦੀ ਗਲਤੀ, ਹੁਣ ਕੀ ਕੀਤਾ ਜਾਵੇ? ਸਾਡਾ ਅਸੀਂ ਤਾਂ ਪਬਲਿਕ, ਅਸੀਂ ਤਾਂ ਕਹਿ ਕਹਿ ਹੀ ਸਕਦੇ ਹਾਂ ਜੀ, ਅਸੀਂ ਉਹਨਾਂ ਨਾਲ ਲੜ ਤੇ ਸਕਦੇ ਨਹੀਂ ਟਰਾਂਸਪੋਰਟਰਾਂ ਨਾਲ। ਕਿਉਂ ਵੇਖੋ ਅਸੀਂ ਅਸੀਂ ਲੜਾਂਗੇ ਆਪਣੇ। ਹੁਣ ਆ ਵੀ ਪੁਲਿਸ ਹੀ ਆ ਗਿਆ, ਅੱਗੇ ਢਾਵੇ ਨਾ ਇਹਨਾਂ ਨੂੰ। ਪੁਲਿਸ ਤੇ ਆ ਹੀ ਨਹੀਂ ਰਹੀ ਇੱਥੇ ਨਾ। ਐਸਐਚਓ ਨੂੰ ਕਿੰਨੀ ਵਾਰਾਂ ਕਹਿ ਚੁੱਕੇ ਆ, ਐਸਪੀ ਨੂੰ ਕਿੰਨੀ ਵਾਰਾਂ ਕਹਿ ਚੁੱਕੇ ਆ, ਕਮਿਸ਼ਨਰ ਸਾਹਿਬ ਨੂੰ ਪੇਸ਼ ਹੋ ਚੁੱਕੇ ਆ। ਹੁਣ ਅਸੀਂ ਤਾਂ ਇਹੋ ਕਰ ਸਕਦੇ ਹਾਂ।
ਮੇਰਾ ਨਾਮ ਅਜੇਪਾਲ ਸਿੰਘ। ਇਹ ਅੱਜ ਵੀ- ਵੀਰ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਇਹ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ, ਅੱਗੇ ਟਰੱਕ ਲੱਗੇ ਹੋਣ ਕਰਕੇ ਉਹਨੂੰ ਦਿਖਿਆ ਨਹੀਂ, ਇਹ ਪੱਥਰ 'ਚ ਵੱਜ ਗਿਆ ਤੇ ਪੱਥਰ ਤੋਂ ਵੱਜ ਗਿਆ, ਅੱਗੇ ਟਰੱਕ ਖੜਾ ਸੀ, ਟਰੱਕ ਦੇ ਵਿੱਚ ਵੱਜਣਾ।
ਚਲਾਨ ਦਾ ਵੀ ਕਹਿ ਦੋ ਕਦੀ ਕੋਈ ਚਲਾਨ ਕਰ ਨਹੀਂ ਆਇਆ।
ਮੈਨੂੰ ਪਤਾ ਲੱਗਾ ਹੈ ਕਿ ਬੰਦਿਆਂ ਕੋ ਵੀ ਉਹਦੀ ਵਿਚਾਰੇ ਦੀ ਡੈਥ ਹੋ ਗਈ। ਕੱਲਾ ਕੱਲਾ ਭਰਾ ਦੋ ਭੈਣਾਂ ਦਾ ਤੇ ਡੇਢ ਮਹੀਨੇ ਤੱਕ ਉਹਨੇ ਕੈਨੇਡਾ ਚੱਲ ਜਾਣਾ ਸੀ। ਬਹੁਤ ਮਾੜੀ ਗੱਲ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਥੇ ਇਨਕਰੋਚਮੈਂਟ ਆ, ਟਰੱਕਾਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ, ਕੋਈ ਪੁਲਿਸ ਵਾਲਾ ਪ੍ਰਸ਼ਾਸਨ ਨਹੀਂ ਇਹਨਾਂ ਨੂੰ ਡੱਕਦਾ ਜੇ। ਇਹਨਾਂ ਦਾ ਪੁਲਿਸ ਪ੍ਰਸ਼ਾਸਨ ਨਾਲ ਹੱਥ ਰਲੇ ਹੋਏ ਜੇ। ਪੁਲਿਸ ਪ੍ਰਸ਼ਾਸਨ, ਐਸਪੀ ਸਾਹਿਬ ਆਪਣੇ ਹਰਪਾਲ ਸਿੰਘ ਜੀ ਰੋਡਾਂ ਸਾਰੀਆਂ ਸਾਫ਼ ਕਰਾਉਂਦੇ ਆ। ਤੁਸੀਂ ਦੇਖੋ ਸਰਵਿਸ ਲੇਨ ਦੇ ਉੱਤੇ, ਵੈਸੇ ਕਾਨੂੰਨ ਦੇ ਵਿੱਚ ਨੈਸ਼ਨਲ ਹਾਈਵੇ ਆ ਇਹ ਆਪਣਾ, ਜਿਹੜਾ ਪਾਕਿਸਤਾਨ ਨੂੰ ਜਾਂਦਾ ਇਹ ਉਹ ਵਾਲਾ ਹਾਈਵੇ ਆ। ਇੰਟਰਨੈਸ਼ਨਲ ਹਾਈਵੇ ਦੇ ਉੱਤੇ ਵੇਖੋ ਰੋ- ਕਿੰਨੀ ਇਨਕਰੋਚਮੈਂਟ ਆ ਤੇ ਕਬਜ਼ੇ ਕੀਤੇ ਹੋਏ, ਤੇ ਕੋਈ ਪੁਲਿਸ ਵਾਲਾ ਇੱਥੇ ਇੰਨਾ ਨਹੀਂ ਹੈਗਾ ਕਿ ਇਹਨਾਂ ਨੂੰ ਟਰੱਕਾਂ ਨੂੰ ਹਟਾ ਸਕੇ। ਜਾਂ ਤੇ ਟਰੱਕ ਵਾਲੇ ਜਾਂ ਤੇ ਟਰੱਕਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਜਿਆ ਵੀ ਇਹ ਟਰੱਕਾਂ ਵਾਲਿਆਂ ਦੀ ਹਫਤਾ ਲੈਂਦੇ ਜਾਂ ਮਹੀਨਾ ਲੈਂਦੇ ਆ, ਜਿਹੜੇ ਟਰੱਕ ਕਿਉਂ ਨਹੀਂ ਹਟਦੇ ਇੱਥੇ।
ਸਰ, ਟਰੱਕ ਮੌਕੇ ਤੇ ਲੱਗਾ ਸੀ?
ਮੌਕੇ ਤੇ ਲੱਗਾ ਸੀ, ਟਰੱਕ ਭੱਜ ਗਿਆ ਜੀ, ਹੁਣ ਟਰੱਕ ਦੌੜ ਗਿਆ ਜੀ।
ਟਰੱਕ ਭੱਜ ਗਿਆ।
ਇਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਨਵੈਸਟੀਗੇਸ਼ਨ ਕਰੇ ਤੇ ਘੋੜਾ ਲੱਗਾ ਹੋਇਆ ਸੀ ਤੇ ਪੁਲਿਸ ਪ੍ਰਸ਼ਾਸਨ ਇਹ ਟਰੱਕ ਕਿਉਂ ਨਹੀਂ ਹਟਾਉਂਦੀ, ਇਹਦੇ ਬਾਰੇ ਤੁਸੀਂ ਆਪ ਜੀ ਪੁੱਛੋ ਜੀ, ਜਵਾਬ ਪੁੱਛੋ।
ਸਰ, ਜਿਹਦੀ ਹੋਈ ਤੇ ਕਿੰਨੀ ਕੁ ਉਮਰ ਸੀ ਵੈਸੇ ਉਹਦੀ ਬੰਦੇ ਦੀ?
ਬਾਈ ਸਾਲ ਉਮਰ ਆ ਵਿਚਾਰੇ ਦੀ। ਵੇਖੋ, ਅਮਰੀਕਾ ਉਹਨੇ ਜਾ ਰਿਹਾ ਸੀ ਡੇਢ ਮਹੀਨੇ ਤੱਕ।
ਹਾਂਜੀ।
ਲੇਕਿਨ ਇਹ ਲੋਕਾਂ ਦੇ ਅਨੀਰੀਆਂ ਮੌਤਾਂ ਇਹਨਾਂ ਸੜਕ ਤੇ ਖਿਲਾ ਰਹੀਆਂ ਜੇ, ਨਾ ਕੋਈ ਇੰਡੀਕੇਟਰ ਨਾ ਕੋਈ ਕੁਛ, ਤੇ ਰਾਤ ਨੂੰ ਇਹ ਇਹਨਾਂ ਦੇ ਵਿੱਚ ਮਿਸ ਹੈਪਨਿੰਗ ਵੀ ਕਰਦੇ ਜੇ, ਰਾਤ ਨੂੰ ਇੱਥੇ ਗਲਤ ਮਲਤ ਕੰਮ ਵੀ ਹੁੰਦੇ ਜੇ।
ਸਰ, ਕਿਹਦੇ ਨਾਲ ਲੱਗੀ ਸਮਝਦੇ ਹੋ ਜੀ ਇਹ?
ਇਹ ਬਿਲਕੁਲ ਪੁਲਿਸ, ਟ੍ਰੈਫਿਕ ਪੁਲਿਸ ਦੀ ਨਾਲਾਇਕੀ ਹੈਗੀ ਜੇ ਕਿ ਜਿਹੜੇ ਇਹਨਾਂ ਰੋਡ ਤੋਂ ਨਹੀਂ ਹਟਾਉਂਦੇ। ਹੁਣ ਸਾਨੂੰ ਨਹੀਂ ਪਤਾ ਕਿ ਇਹਨਾਂ ਕੋਲ ਕੀ ਇਹਨਾਂ ਦਾ ਚੱਲਦਾ ਕਿ ਜਿਹੜਾ ਸਾਰਾ ਮਹੱਲਾ ਇਕੱਠਾ ਇੱਕ ਬੰਨੇ ਆ ਵੀ ਇਹ ਰੋਡ ਤੇ ਨਹੀਂ ਲੱਗਣੇ ਚਾਹੀਦੇ, ਪਰ ਇਹਨਾਂ ਦੀ ਇੰਨੀ ਪਾਵਰ ਆ ਵੀ ਇਹ ਮਹੱਲੇ ਨੂੰ ਕੁਝ ਨਹੀਂ ਸਮਝਦੇ ਪੁਲਿਸ ਵਾਲੇ, ਤੇ ਇਹਨਾਂ ਦੀ ਪਾਵਰ ਜ਼ਿਆਦਾ ਹੈਗੀ ਜੇ। ਇਹ ਸਾਨੂੰ ਨਹੀਂ ਪਤਾ ਹੁਣ ਇਹਨਾਂ ਦਾ ਕੀ ਮੰਡਵਾ ਚੱਲਦਾ ਜਿੱਥੇ ਤਾਂ ਕੋਈ ਗੱਲ ਆ।
ਸਰ, ਕੀ ਅੱਜ ਇੱਥੇ ਐਕਸੀਡੈਂਟ ਦਾ ਕੀ ਕਾਰਨ ਸਰ?
ਇਹ ਪਤਾ ਲੱਗਾ ਜੀ ਸਾਨੂੰ, ਹੁਣੇ ਇਨਫੋਰਮੇਸ਼ਨ ਮਿਲੀ ਵੀ ਇਹ ਇੱਥੇ ਬਾਈਪਾਸ ਦੇ ਰੋਡ ਤੇ ਐਕਸੀਡੈਂਟ ਹੋਇਆ ਜੀ ਤੇ ਬੰਦਾ ਵਿੱਚ ਫਸਿਆ ਸੀਗਾ ਤੇ ਉਹਨੂੰ ਸਾਡੇ ਕਰਮਚਾਰੀਆਂ ਨੇ ਕੱਢ ਕੇ ਨਾਲ ਪਬਲਿਕ ਦੀ ਸਹਾਇਤਾ ਨਾਲ ਹਸਪੀਟਲ ਪਹੁੰਚਾਇਆ ਤੇ ਉੱਥੇ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜੀ। ਤਾਂ
ਸਰ, ਇਹਨਾਂ ਵੱਲੋਂ ਕਿਹਾ ਗਿਆ ਟਰੱਕ ਵੀ ਕਾਫੀ ਦੇਰ ਇੱਥੇ ਲੱਗੇ ਰਹੇ, ਕਾਫੀ ਵਾਰ ਕੰਪਲੇਂਟਾਂ ਵੀ ਕੀਤੀਆਂ, ਫਿਰ ਵੀ ਟਰੱਕ ਇੱਥੇ ਲੱਗੇ ਰਹਿੰਦੇ ਜੀ। ਕਿਹਦੇ ਨਾਲ ਲੱਗੀ ਕਹਿੰਦੇ ਸਮਝਦੇ? ਕਹਿੰਦੇ ਪ੍ਰਸ਼ਾਸਨ ਨੂੰ ਕਾਫੀ ਵਾਰ ਕਹਿ ਤਾ ਹਜੇ ਤੱਕ ਕੋਈ ਟਰੱਕ ਇੱਥੇ ਕੋਈ ਹਸਪਤਾਲ ਨਹੀਂ ਰਹਿੰਦਾ।
ਟ- ਟ- ਟਰੱਕਾਂ ਬਾਰੇ ਤੇ ਰੋਡ ਤੇ ਨਹੀਂ, ਰੋਡ ਤੇ ਮੇਨ ਜਿਹੜੀ ਰੋਡ ਆ ਉਹ ਤੇ ਕਲੀਅਰ ਹੀ ਹੈ ਜੀ ਸਾਰੀ, ਜਿੱਥੇ ਆਮ ਆਵਾਜਾਈ ਚੱਲਦੀ ਹੈ ਨਾ, ਦੋਨਾਂ ਸਾਈਡਾਂ ਕਲੀਅਰ ਹੀ ਆ। ਇਹ ਸਾਈਡ ਤੇ ਕਿਤੇ ਖੰਨਾ ਪੇਪਰ ਮਿਲ ਲੱਗੇ, ਉਹ ਸਾਈਡ ਤੇ ਲਾਉਂਦੇ ਆ, ਉਹਨਾਂ ਦਾ ਬ- ਬਾਰੇ ਤਾਂ ਆਪਾਂ
ਪਰ ਸਰ, ਛੋਟੀਆਂ ਛੋਟੀਆਂ ਜਿਹੜੀਆਂ ਲਾਈਨਾਂ, ਜਿੱਦਾਂ ਛੋਟੀ ਗੱਡੀ ਵੀ ਲੰਘ ਸਕਦੀ, ਉੱਥੇ ਵੀ ਟਰੱਕ ਲੱਗੇ ਹੁੰਦੇ ਆ।
ਛੋਟੀ
ਇਹਨਾਂ ਨੇ ਜਾਮ ਆਪਣਾ ਲਾਈਨ ਵਾਈਜ਼ ਬਣਾਇਆ ਹੁੰਦਾ। ਇਹਦੇ ਬਾਰੇ ਤੁਸੀਂ ਕਦੀ ਢਾਇਆ ਨਹੀਂ ਇਹਨਾਂ ਨੂੰ, ਕੀ ਗੱਲ ਹੈ?
ਇਹਦੇ ਬਾਰੇ ਟ੍ਰੈਫਿਕ ਵਿੰਗ ਵੀ ਸਾਡਾ ਕਹਿੰਦਾ ਰਹਿੰਦਾ ਜੀ, ਢਾਉਂਦਾ ਰਹਿੰਦਾ ਇਹਨਾਂ ਨੂੰ, ਪਰ ਇਹ ਜਿਹੜਾ ਮਾਲ ਲੋਡ ਲੈ ਕੇ ਆਉਂਦੇ, ਖੰਨਾ ਪੇਪਰ ਮਿਲ ਪੈਂਦੀ ਆ, ਉਹ ਸਾਈਡ ਤੇ ਲਾ ਲੈਂਦੇ ਆ ਡਰਾਈਵਰ ਢਾਬੇ ਢੁੱਬਿਆਂ ਤੇ ਵਗੈਰਾ, ਪਰ ਮੇ ਮੇਨ ਰੋਡ ਤੇ ਖਾਲੀ ਸੀ, ਮੇਨ ਰੋਡ ਤੇ ਕੋਈ ਨਹੀਂ।
ਇੱਕ ਇਹਨਾਂ ਨੇ ਇਹ ਵੀ ਆਰੋਪ ਲਗਾਏ ਨੇ ਵੀ ਗੱਡੀ ਲੱਗੇ ਅੱਗੇ ਲੱਗੀ ਸੀ, ਟਰਾਲਾ ਤੋਂ ਲੈ ਕੇ ਭੱਜ ਗਿਆ।
ਨਹੀਂ ਪਤਾ ਨਹੀਂ, ਉਹ ਮੌਕੇ ਤੇ ਵੇਖਿਆ ਨਹੀਂ ਹੁਣ ਕੀ ਪਤਾ ਸੀ ਸਾਨੂੰ ਇਹਦੇ ਬਾਰੇ ਨਹੀਂ ਆਈ, ਵੈਰੀਫਾਈ ਕਰਾਂਗੇ ਤੇ ਸਹੀ ਫਿਰ ਪਤਾ ਲੱਗੇਗਾ ਵੀ ਕੀ ਗੱਲ ਹੈ। ਇਹ ਹਾਲੀ ਬਾਅਦ ਚ ਉਹਦਾ ਪਤਾ ਲ- ਹਾਲੀ ਉਹ ਇੰਨਾ ਪਤਾ ਲੱਗਾ ਜੀ, ਗਏ ਸਾਡੇ ਕਰਮਚਾਰੀ ਉੱਥੇ ਹਸਪੀਟਲ ਗਏ ਆ।
ਸਰ, ਇਹ ਮੁਲਾਜ਼ਮ ਸੀ, ਕੌਣ ਸੀ ਯਾਰ? ਸਰ, ਵੈਸੇ ਮੁਲਾਜ਼ਮ ਸੀ ਕਹਿੰਦੇ, ਮੁਲਾਜ਼ਮ ਸੀ ਕੋਈ ਸਰਕਾਰੀ ਮੁਲਾਜ਼ਮ ਸੀ?
ਹਾਂਜੀ, ਆਪ ਆਪਾਂ ਲਾ-
ਪੁਲਿਸ ਮੁਲਾਜ਼ਮ ਪੁਲਿਸ।
ਚਲੋ ਹਾਲੀ ਪੂਰਾ ਆਪਾਂ ਨੂੰ ਕਲੀਅਰ ਨਹੀਂਗਾ ਜੀ ਵੀ ਕੌਣ ਸੀਗਾ, ਉਹ ਗਏ ਆ ਮੁਲਾਜ਼ਮ ਹਸਪੀਟਲ ਗਏ ਨੇ। ਹਾਂਜੀ,
ਸਰ, ਇਹਨਾਂ ਦਾ ਕਹਿਣਾ ਉਹਨਾਂ ਬਾਹਰ ਵੀ ਜਾਣਾ ਸੀ ਤੇ ਕੋਈ ਡੇਢ ਮਹੀਨੇ।
ਪਤਾ ਨਹੀਂ ਇਹਦੇ ਬਾਰੇ ਨਹੀਂ ਬ੍ਰਦਰ, ਜਿਹੜਾ ਕੱਲਾ ਸੀ ਪਰਸਨ ਸੀਗਾ ਕੱਲਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ।
ਸਰ, ਪਰ ਸਰਵਿਸ ਲੇਨ ਤੇ ਤੇ ਕੋਈ ਟਰੱਕ।